ਥੋੜੀ ਸੌ ਹੈ।
30,000 ਮੰਗਿਆ ਬਾਈ ਆ ਬੱਕਰੇ ਦਾ।
ਚਾਚਾ ਬੱਕਰੇ ਦਾ ਬਾਈ 30,000 ਮੰਗਦਾ ਯਾਰ।
30,000 ਮੰਗਿਆ।
ਇਹਦਾ ਹਿਸਾਬ ਨਾਲ ਕਰ ਲੈ ਗੱਲ। ਆ ਨੱਚਦਾ ਓਏ।
ਜੇ ਇਹਦਾ ਹੱਥ ਨੱਚਣੋਂ ਹਟ ਜੂਗਾ।
ਹਟਾ ਦਾਂਗੇ।
ਇਹਦਾ ਇਹ ਨਹੀਂ ਪਤਾ ਹੁਣੀ ਹਟ ਜੇ ਬਈ। ਜੀ ਤੂੰ ਦਾ ਨਹੀਂ ਹੈਗਾ ਨਾ ਤਾਂ ਇਹ ਬਰੀਡਰ ਹੀ ਹੈ ਵਾਹ। ਜਿਹੜਾ ਦੇਣਾ ਕੋਈ ਹਿਸਾਬ ਨਾਲ ਦੇ ਦੂ ਯਾਰ।
ਦੇਖ ਲੈ ਹਿਸਾਬ ਨਾਲ ਦੱਸ।
ਤੁਹਾਨੂੰ ਛੱਡ ਚੱਲੂ ਇਹ?
ਸੀ ਮਾੜਾ ਮੋਟਾ।
ਨਹੀਂ ਪਤਾ।
ਚੱਲੂ ਚੱਲੂ, ਰੇਟ ਕਰ ਯਾਰ।
ਆ ਸਹੀ ਕੱਢੋ ਯਾਰ। ਇਹ 30 ਤੋਂ ਹੀ ਮੰਗੀ ਜਾਂਦੇ ਆ, ਪਤਾ ਨੀ ਮੰਡੀ ਚ ਆਈ ਨਹੀਂ ਹੈਗੇ।
ਮੰਡੀ ਜਾਈ ਨਹੀਂ ਇਹ।
ਕਿਹੜਾ ਬੰਦਾ ਆਪਣਾ?
ਖੰਨਾ ਪਿੰਡ ਦੇ ਨੇ।
ਲੈ ਬਾਈ।
ਬਾਈ ਦੇ ਕੋਲ ਹੀ ਵਗ ਜਾ।
ਲੈ।
ਉਹਦੇ ਨਾਲ ਕਰ।
12,000 ਦਾ ਦੇ ਯਾਰ।
ਵਾਹ ਭਾਈ, ਲੈ ਫੜ। ਸਾਰਾ ਜਿਹਾ ਉਹਦਾ ਲੌਂਗੋਵਾਲ ਲੱਗੇ ਤੇ ਪਿਛਲੀ ਮੰਡੀ ਤੇ।
ਲੈ ਕੀ ਕਰੀਏ ਨਾ ਲੋਕਾਂ ਦਾ ਯਾਰ।
ਲੋਕਾਂ ਦਾ ਕਰਨਾ ਕੀ ਆ?
ਇਹ ਐਂ ਕਰ ਫਿਰ, ਆਪਾਂ ਦੁਕਾਨ ਤੇ ਬਚਿਆ ਤਾਂ ਸਾਨੂੰ ਜੋਖਮਾਂ ਦੇ ਯਾਰ।
ਲੋਕਾਂ ਵੇਚਣਾ ਹੀ ਨਹੀਂ ਹੈਗਾ।
ਐ ਨਹੀਂ, ਇਹਨੂੰ ਬਣਾ ਕੇ ਸਾਨੂੰ ਉਹਨੂੰ 600 12 ਪੈਸੇ ਲੈ ਲਈ ਯਾਰ।
ਵੇਚਣਾ ਹੈ ਹੀ ਨਹੀਂ।
ਉਹ ਕਹਿੰਦਾ ਜੋਖਮਾ ਨਹੀਂ ਵੇਚਣਾ।
ਉਹ ਫਿਰ ਨਹੀਂ ਬਾਈ, ਵਿਸ਼ੇ ਦੇ ਹਿਸਾਬ ਨਾਲ ਮੁੱਦਾ ਕਰੋ ਨਾ।
ਕਰੀ ਤਾਂ ਰਿਹਾ, ਤੈਨੂੰ ਦੱਸ ਰਿਹਾ।
ਫਿਰ 30 ਤਾਂ ਹੈ ਹੀ ਨਹੀਂ, 30 ਤਾਂ ਹੈ ਹੀ ਨਹੀਂ ਇਹ।
ਹਿਸਾਬ ਨਾਲ ਕਰਨਾ ਹੁਣ, ਜੇ ਤੂੰ ਕਹੇਗਾ 12,000 ਵਾਲਾ ਵੀ ਹੈ ਨਹੀਂ ਫਿਰ ਇਹ।